ਵੌਇਸ ਆਫ ਪੰਜਾਬ ਸੀਜ਼ਨ 1 ਦੇ ਵਿੱਚ ਇਹਨਾਂ ਨੇ ਪਾਰਟਿਸਿਪੇਟ ਕੀਤਾ ਸੀਗਾ ਤੇ ਦੂਜੇ ਤੀਜੇ ਨੰਬਰ ਤੇ ਆਏ ਸੀਗੇ ਡਿੰਪਲ ਰਾਜਾ ਭਾਈ ਆਪਦੀ ਗਾਇਕੀ ਦੇ ਨਾਲ ਇਹਨਾਂ ਨੇ ਬਹੁਤ ਸਾਰੇ ਚੰਗੇ-ਚੰਗੇ ਕਲਾਕਾਰਾਂ ਨੂੰ ਕੀ ਲਿਆ ਸੀਗਾ ਜਿਵੇਂ ਉੱਜੜ ਹਾਂ ਅਸੀਂ ਉਹਵੇਂ ਉੱਜੜੇ ਨਾ ਕੋਈ ਪਰ ਅੱਜ ਡਿੰਪਲ ਰਾਜਾ ਬੋਲਣ ਤੋਂ ਵੀ ਅਸਮਰਥ ਹੈ ਉਹਦੀ ਆਵਾਜ਼ ਵੀ ਨਿਕਲ ਨਹੀਂ ਰਹੀ ਇਸ ਬਿਮਾਰੀ ਦੇ ਕਰਕੇ ਗੁਰਦਿਆਂ ਦੀ ਸਮੱਸਿਆ ਗੁਰਦੇ ਫੇਲ ਹੋ ਚੁੱਕੇ ਨੇ ਡਾਕਟਰ ਜਵਾਬ ਦੇ ਰਹੇ ਨੇ ਇਲਾਜ ਦੇ ਲਈ ਕੋਈ ਪੈਸਾ ਨਹੀਂ ਹੈਗਾ ਮੈਂ ਇਹ ਕਹਿਣਾ ਚਾਹੁੰਦੀ ਆ ਕਿ ਮੇਰੇ ਕੋਲ ਉਹਨਾਂ ਦੇ ਇਲਾਜ ਵਾਸਤੇ ਕੁਝ ਨਹੀਂ ਹੈ ਮੈਂ ਤੁਹਾਡੀ ਤੁਹਾਡੇ ਹੱਥ ਛੱਡ ਕੇ ਬੇਨਤੀ ਕਰਦੀ ਕਿ ਉਹਦੀ ਹੱਲਪ ਕਰੋ ਬੋਧ ਹੈ ਇਸ ਟਾਈਮ ਮੁਸੀਬਤਾਂ ਬਹੁਤ ਉਹਦੀ ਹਾਲਤ ਬਹੁਤ ਨਾਜ਼ੁਕ ਬਣੀ ਹੋਈ ਇਹ ਨਹੀਂ ਬਣੀ ਮਤਨਾ ਤੌਰ ਕਿ ਕਿੰਿਆ ਕਰ ਵਾਲੀ ਹੈ ਲਈ ਦੋ ਮਾਸਟਰ ਸੁਲੀਮ ਹੰਸਰਾਜ ਹੰਸ ਰੁਪਿੰਦਰ ਹਾਂਡਾ ਰੋਸ਼ਨ ਪ੍ਰਿੰਸ ਮੁਹੰਮਦ ਇਰਸ਼ਾਦ ਵਰਗੇ ਤਗੜੇ ਤਗੜੇ ਸਿੰਗਰਾਂ ਦੇ ਨਾਲ ਉਹ ਸਟੇਜ ਸਾਂਝੀ ਕਰਦਾ ਰਿਹਾ ਪਰ ਅੱਜ ਇੱਕ ਸਮਾਂ ਆ ਗਿਆ ਉਸ ਵੀਰ ਤੇ ਗਰੀਬੀ ਦਾ ਇੰਨਾ ਹੀ ਜ਼ਿਆਦਾ ਪਹਾੜ ਟੁੱਟ ਗਿਆ ਬਿਮਾਰੀ ਦਾ ਇੰਨਾ ਹੀ ਜ਼ਿਆਦਾ ਪਹਾੜ ਉਸ ਵੀਰ ਤੇ ਟੁੱਟ ਗਿਆ ਅੱਜ ਉਹਦੀ ਬਾਤ ਪੁੱਛਣ ਵਾਲਾ ਕੋਈ ਰਿਸ਼ਤੇਦਾਰ ਤੱਕ ਨਹੀਂ ਹੈਗਾ ਸਭ ਤੋਂ ਪਹਿਲਾਂ ਮੈਂ ਅਨਾਉਂਸ ਕਰਾਂਗੀ ਦ ਸੈਕੰਡ ਰਨਰਸ ਅਪ ਆਫ ਆਵਾਜ਼ ਪੰਜਾਬ ਦੀ ਡਿੰਪਲ ਰਾਜਾ ਕੋਈ ਆਵਾਜ਼ ਨਹੀਂ ਆ ਰਹੀ ਖੂਨ ਦੀਆਂ ਉਲਟੀਆਂ ਕਰੀ ਜਾ ਰਹੇ ਆ ਖੂਨ ਬੁਲਤੀ ਕਰਦੀ ਹੈ ਇਹ ਆਵਾਜ਼ ਬਿਲਕੁਲ ਸਹੀ ਨਹੀਂ ਆ ਰਹੀ ਤੁਸੀਂ ਇੱਕਾ ਮਿੱਠੀ ਆਵਾਜ਼ ਜਿਹੜੀ ਉਹਨਾਂ ਦੇ ਮੂੰਹੋਂ ਨਿਕਲਦੀ ਸੀ ਉਹ ਉਹਨਾਂ ਨੂੰ ਤਰਸਨ ਚਾਹ ਰਹੀ ਕਦੀ ਅੰਦਰ ਹੀ ਆ ਰਹੀ ਕਦੀ ਨੂੰ ਸੁਣ ਬਿਨਾ ਰੋਟੀ ਮੰਗ ਸਕਦੇ ਨਾ ਇਹ ਵੀ ਨਹੀਂ ਦੱਸਿਆ ਜਾ ਰਿਹਾ ਵੀ ਮੇਰੇ ਦਰਦ ਹੁੰਦੀ ਹੈ ਅੱਜ ਕਹਿ ਰਹੇ ਸੀ ਕਿ ਮੈਨੂੰ ਬਹੁਤ ਉੱਤ ਪਰੇਸ਼ਾਨੀ ਹੋ ਰਹੀ ਹੈ ਮੈਨੂੰ ਘਰ ਲੈ ਜਾ ਮੈਨੂੰ ਨਹੀਂ ਤੇ ਵੀਡੀਓ ਦੇ ਕਮੈਂਟਾਂ ਦੇ ਵਿੱਚ ਹਰ ਸਿੰਗਰ ਨੂੰ ਮੈਂਸ਼ਨ ਕਰਨਾ ਜਿਹੜੇ ਵੀ ਸਿੰਗਰ ਨੂੰ ਤੁਸੀਂ ਪਸੰਦ ਕਰਦੇ ਹੋ ਜਿਹੜੇ ਵੀ ਸਿੰਗਰ ਦੇ ਤੁਹਾਨੂੰ ਗਾਣੇ ਪਸੰਦ ਨੇ ਉਹਨੂੰ ਵੀਡੀਓ ਦੇ ਥੱਲੇ ਮੈਂਸ਼ਨ ਕਰ ਦਿਓ ਜੀ ਅੱਜ ਡਿੰਪਲ ਰਾਜਾ ਨੂੰ ਤੁਹਾਡੀਆਂ ਦਿਵਾਵਾਂ ਦੀ ਲੋੜ ਹੈ ਡਿੰਪਲ ਰਾਜਾ ਨੂੰ ਅੱਜ ਤੁਹਾਡੀ ਮਦਦ ਦੀ ਲੋੜ ਹੈ ਵੌਇਸ ਆਫ ਪੰਜਾਬ ਸੀਜ਼ਨ 1 ਦੇ ਵਿੱਚ ਇਹਨਾਂ ਨੇ ਪਾਰਟਿਸਿਪੇਟ ਕੀਤਾ ਸੀਗਾ ਤੇ ਦੂਜੇ ਤੀਜੇ ਨੰਬਰ ਤੇ ਆਏ ਸੀਗੇ ਡਿੰਪਲ ਰਾਜਾ ਭਾਈ ਆਪਦੀ ਗਾਇਕੀ ਦੇ ਨਾਲ ਇਹਨਾਂ ਨੇ ਬਹੁਤ ਸਾਰੇ ਚੰਗੇ-ਚੰਗੇ ਕਲਾਕਾਰਾਂ ਨੂੰ ਕੀ ਲਿਆ ਸੀਗਾ ਆਪਦੇ ਸੁਰਾਂ ਦੇ ਅਧੀਨ ਕਰ ਲਿਆ ਸੀ ਉਹਨਾਂ ਨੂੰ ਪਰ ਅੱਜ ਡਿੰਪਲ ਰਾਜਾ ਬੋਲਣ ਤੋਂ ਵੀ ਅਸਮਰਥ ਹੈ ਉਹਦੀ ਆਵਾਜ਼ ਵੀ ਨਿਕਲ ਨਹੀਂ ਰਹੀ ਇਸ ਬਿਮਾਰੀ ਦੇ ਕਰਕੇ ਗੁਰਦਿਆਂ ਦੀ ਸਮੱਸਿਆ ਗੁਰਦੇ ਫੇਲ ਹੋ ਚੁੱਕੇ ਨੇ ਡਾਕਟਰ ਜਵਾਬ ਦੇ ਰਹੇ ਨੇ ਇਲਾਜ ਦੇ ਲਈ ਕੋਈ ਪੈਸਾ ਨਹੀਂ ਹੈਗਾ ਮੈਂ ਇਹ ਕਹਿਣਾ ਚਾਹੁੰਦੀ ਆ ਕਿ ਮੇਰੇ ਕੋਲ ਉਹਨਾਂ ਦੇ ਇਲਾਜ ਵਾਸਤੇ ਕੁਝ ਨਹੀਂ ਹੈ ਮੈਂ ਤੁਹਾਡੇ ਤੁਹਾਡੇ ਹੱਥ ਛੋੜ ਕੇ ਬੇਨਤੀ ਕਰਦੀ ਕਿ ਉਹਦੀ ਹੈਲਪ ਕਰੋ ਬੋਧ ਇਸ ਟਾਈਮ ਉਹ ਮੁਸੀਬਤਾਂ ਬਹੁਤ ਉਹਦੀ ਹਾਲਤ ਬਹੁਤ ਨਾਜ਼ੁਕ ਬਣੀ ਹੋਈ ਇਹ ਕਹਿੰਦੇ ਮੈਂ ਨੀਮਤਨਾ ਤੋੜ ਕੇ ਤੇ ਆ ਕੇ ਆਲੀ ਵਈ ਇੱਕ ਸਮਾ ਸੀਗਾ ਬਾਈ ਡਿੰਪਲ ਰਾਜਾ ਦਾ ਇਹ ਉਹਨਾਂ ਦੀ ਪਤਨੀ ਹੈ ਜਦੋਂ ਮਾਸਟਰ ਸੁਲੀਮ ਹੰਸਰਾਜ ਹੰਸ ਰੁਪਿੰਦਰ ਹਾਂਡਾ ਰੋਸ਼ਨ ਪ੍ਰਿੰਸ ਮੁਹੰਮਦ ਇਰਸ਼ਾਦ ਵਰਗੇ ਤਗੜੇ ਤਗੜੇ ਸਿੰਗਰਾਂ ਦੇ ਨਾਲ ਉਹ ਸਟੇਜ ਸਾਂਝੀ ਕਰਦਾ ਰਿਹਾ ਪਰ ਅੱਜ ਇੱਕ ਸਮਾਂ ਆ ਗਿਆ ਉਸ ਵੀਰ ਤੇ ਗਰੀਬੀ ਦਾ ਇੰਨਾ ਹੀ ਜ਼ਿਆਦਾ ਪਹਾੜ ਟੁੱਟ ਗਿਆ ਬਿਮਾਰੀ ਦਾ ਇੰਨਾ ਹੀ ਜ਼ਿਆਦਾ ਪਹਾੜ ਉਸ ਵੀਰ ਤੇ ਟੁੱਟ ਗਿਆ ਅੱਜ ਉਹਦੀ ਬਾਤ ਪੁੱਛਣ ਆਲਾ ਕੋਈ ਰਿਸ਼ਤੇਦਾਰ ਤੱਕ ਨਹੀਂ ਹੈਗਾ ਤੁਸੀਂ ਦੱਸ ਰਹੇ ਸੀ ਗੁਰਦਿਆਂ ਦੀ ਵੀ ਸਮੱਸਿਆ ਇੱਕ ਗਲੇ ਦੀ ਵੀ ਟੀਵੀ ਹੈ ਜੀ ਗਲੇ ਦੀ ਟੀਵੀ ਦਲੇ ਤੇ ਬਹੁਤ ਵੱਡਾ ਇੱਕ ਫੋੜਾ ਹੋਇਆ ਟੀਵੀ ਕਰਕੇ ਹੋਇਆ ਵੀ ਗਲੇ ਦੀ ਟੀਵੀ ਹੋ ਗਈ ਇੱਕ ਮਿੱਠੀ ਸੁਰੀਲੀ ਆਵਾਜ਼ ਉਹਨਾਂ ਦੀ ਖਤਮ ਹੋ ਗਈ ਅਜ ਆਵਾਜ਼ ਵੀ ਨਹੀਂ ਨਿਕਲਦੀ ਮੂੰਹ ਦੇ ਵਿੱਚੋਂ ਖੂਨ ਆ ਰਿਹਾ ਉਹਨਾਂ ਦੇ ਵਾਰ-ਵਾਰ ਉਹ ਚੰਨ ਆਵਾਜ਼ ਬਿਲਕੁਲ ਉਹਨਾਂ ਦੀ ਨਹੀਂ ਰੀਸ ਨਹੀਂ ਉਹ ਆਵਾਜ਼ ਨਹੀਂ ਆ ਰਹੀ ਖੂਨ ਦੀਆਂ ਉਲਟੀਆਂ ਕਰੀ ਜਾ ਰਹੇ ਆ ਖੂਨ ਦੀ ਉਲਟੀ ਕਰ ਰਹੀ ਹੈ ਉਹਦੀ ਆਵਾਜ਼ ਬਿਲਕੁਲ ਸੁਣ ਨਹੀਂ ਆ ਰਹੀ ਕੋਈ ਤੁਸੀਂ ਇੱਕ ਮਿੱਠੀ ਆਵਾਜ਼ ਜਿਹੜੀ ਉਹਨਾਂ ਦੇ ਮੂੰਹੋਂ ਨਿਕਲਦੀ ਸੀ ਉਹਨਾਂ ਨੂੰ ਤਰਸਨ ਸ਼ਾਇਰ ਕਰਦੀ ਅੰਦਰ ਦੀ ਆਵਾਜ਼ ਕਿੱਦਾਂ ਸੁਣ ਵੀ ਕਿਸਾ ਮਾਸੀ ਉਹਦੀ ਮਿੱਠੀ ਆਵਾਜ਼ ਦੇ ਤੁਸੀਂ ਵੀ ਤੁਹਾਨੂੰ ਹੋਵੋਗੇ ਤੁਹਾਡੀ ਵੀ ਉਹਨਾਂ ਨਾਲ ਰੂਹ ਜੁੜੀ ਹੋਊਗੀ ਮਿੱਠੀ ਆਵਾਜ਼ ਦੇ ਕਰਕੇ ਪਰ ਅੱਜ ਜਿਹੜੀ ਉਹਨਾਂ ਦੀ ਆਵਾਜ਼ ਆਵਾਜ਼ ਹੀ ਨਿਕਲਣੋਂ ਬੰਦ ਹੋ ਗਈ ਹਾਂਜੀ ਬਿਲਕੁਲ ਇਹਨਾਂ ਗੱਲੇ ਦੀ ਟੀਵੀ ਕਰਕੇ ਸਰੀ ਮਾਸੀ ਝੋਲਿਆ ਵੀ ਨਹੀਂ ਜਾ ਰਹਿਆ ਨਾ ਕੋਈ ਜਿਸ ਵੀ ਨਾ ਰੋਟੀ ਮੰਗ ਸਕਦੇ ਨਾ ਇਹ ਵੀ ਨਹੀਂ ਦੱਸਿਆ ਜਾ ਰਿਆ ਵੀ ਮੇਰੇ ਦਰਦ ਨੂੰ ਉਹ ਵੀ ਅੱਜ ਕਹਿ ਰਹੇ ਸੀ ਕਿ ਮੈਨੂੰ ਬਹੁਤ ਉੱਤ ਪਰੇਸ਼ਾਨੀ ਹੋ ਰਹੀ ਹੈ ਮੈਨੂੰ ਕਰ ਲੈ ਜਾਂ ਮੈਨੂੰ ਨਹੀਂ ਹੱਥ ਜੋੜ ਕੇ ਬੇਨਤੀ ਆ ਬਈ 10 20 50 ਸੋ ਜਿੰਨਾ ਕਰ ਸਕਦੇ ਹੋ ਉਹ ਤਾਂ ਤੁਸੀਂ ਕਰਿਓ ਕਰਿਓ ਤੇ ਵੀਡੀਓ ਦੇ ਕਮੈਂਟਾਂ ਦੇ ਵਿੱਚ ਹਰ ਸਿੰਗਰ ਨੂੰ ਮੈਂਸ਼ਨ ਕਰਨਾ ਜਿਹੜੇ ਵੀ ਸਿੰਗਰ ਨੂੰ ਤੁਸੀਂ ਪਸੰਦ ਕਰਦੇ ਹੋ ਜਿਹੜੇ ਵੀ ਸਿੰਗਰ ਦੇ ਤੁਹਾਨੂੰ ਗਾਣੇ ਪਸੰਦ ਨੇ ਉਹਨੂੰ ਵੀਡੀਓ ਦੇ ਥੱਲੇ ਮੈਂਸ਼ਨ ਕਰ ਦਿਓ ਜੇ ਤਾਂ ਸਾਨੂੰ ਵੀ ਪਤਾ ਲੱਗੇ ਵੀ ਐਡੇ ਵੱਡੇ ਸਿੰਗਰਾਂ ਨਾਲ ਉਹਨਾਂ ਨੇ ਕੰਮ ਕੀਤਾ ਕਿ ਕਿ ਸਿੰਗਰ ਉਹਦੀ ਮਦਦ ਦੇ ਲਈ ਅੱਗੇ ਆਉਣਗੇ ਕਿ ਨਹੀਂ ਆਉਣਗੇ ਹੱਥ ਜੋੜ ਕੇ ਬੇਨਤੀ ਹੈ ਭਾਈ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਦੇ ਹੋ ਦੁਬਾਰਾ ਫਿਰ ਨਾਂ ਲੈਣਾ ਜਿਨ੍ਹਾਂ ਨੇ ਇਸ ਵੀਰਨਾ ਸਟੇਜਾਂ ਸਾਂਝੀਆਂ ਕੀਤੀਆਂ ਨੇ ਮਾਸਟਰ ਸੁਲੀਮ ਜੀ ਹੰਸਰਾਜ ਹੰਸ ਜੀ ਸਚੀਨ ਹੂਜਾ ਜੀ ਰੁਪਿੰਦਰ ਖੰਡਾ ਰੌਸ਼ਨ ਪ੍ਰਿੰਸ ਮੁਹੰਮਦ ਇਰਸ਼ਾਦ ਹੋਰ ਵੀ ਨਾਮੀ ਕਲਾਕਾਰ ਜਿਨ੍ਹਾਂ ਦੀਆਂ ਫਿਲਮਾਂ ਤੱਕ ਵੀ ਆਈਆਂ ਹੋਈਆਂ ਨੇ ਉਹਨਾਂ ਨਾਲ ਇਹਨਾਂ ਨੇ ਸਟੇਜ ਸਾਂਝੀ ਕੀਤੀ ਹੈ ਉਹਨਾਂ ਤੱਕ ਪਹੁੰਚਾ ਦਿਓ ਸ਼ਾਇਦ ਉਹਨਾਂ ਨੂੰ ਪਤਾ ਹੀ ਨਾ ਹੋਵੇ ਵੀ ਇਹ ਇਸ ਹਾਲਾਤ ਚ ਪਿਆ ਜੇ ਉਹਨਾਂ ਤੱਕ ਵੀਡੀਓ ਪਹੁੰਚਦੀ ਕਰ ਦੋਗੇ ਉਹਨਾਂ ਨੂੰ ਪਤਾ ਲੱਗ ਜਾਊਗਾ ਵੀ ਉਹਨਾਂ ਦਾ ਸਾਥੀ ਅੱਜ ਕੱਖੋਂ ਹੋਲਾ ਹੋਇਆ ਹੋਇਆ ਇਲਾਜ ਦੇ ਲਈ ਪੈਸਾ ਨਹੀਂ ਹੈਗਾ ਤੇ ਤੁਹਾਡਾ ਇੱਕ ਸ਼ੇਅਰ ਉਹਨਾਂ ਕੋਲੇ ਜਦੋਂ ਪਹੁੰਚੂਗੀ ਇਹ ਵੀਡੀਓ ਤੇ ਇਸ ਵੀਰ ਦੀ ਮਦਦ ਹੋ ਸਕਦੀ ਹੈ। ਬਈ ਰੱਬ ਤੋਂ ਡਰੋ। ਇੱਕ ਬਿਮਾਰੀ ਸਾਰਾ ਕੁਝ ਸਾਰਾ ਘਰ ਖਤਮ ਕਰ ਸਕਦੀ ਹੈ ਸਿਰਫ ਇੱਕ ਬਿਮਾਰੀ। ਉਸ ਰੱਬ ਤੋਂ ਡਰੋ। ਇਨਸਾਨੀਅਤ ਤੇ ਵਿਸ਼ਵਾਸ ਰੱਖੋ, ਇਨਸਾਨਾਂ ਦੀ ਮਦਦ ਕਰੋ। ਜੇ ਕੋਈ ਗਰੀਬ ਟੱਕਰਦਾ ਕਦੇ ਵੀ ਮੂੰਹ ਨਾ ਮੋੜੋ ਉਹਨਾਂ ਤੋਂ ਕਿਉਂਕਿ ਹਾਲਾਤਾਂ ਦਾ ਕਿਸੇ ਦਾ ਕੋਈ ਪਤਾ ਨਹੀਂ ਕਿਸੇ ਦੇ ਕਿਸੇ ਦੇ ਲਈ ਸਦਾ ਦਾ ਰਾਜ ਨਹੀਂ ਹੈਗਾ ਕਿਸੇ ਦੀ ਜ਼ਿੰਦਗੀ ਦੇ ਵਿੱਚ ਸਦਾ ਦਾ ਰਾਜ ਨਹੀਂ ਆ ਸਕਦਾ ਇੱਕ ਸਮਾਂ ਹੁੰਦਾ ਜਦੋਂ ਬੰਦਾ ਰਾਜਾ ਹੁੰਦਾ ਇੱਕ ਸਮਾਂ ਆਉਂਦਾ ਜਦੋਂ ਪਰਮਾਤਮਾ ਉਸੇ ਰਾਜੇ ਨੂੰ ਫਕੀਰ ਬਣਾ ਦਿੰਦਾ ਤਾਂ ਮੈਂ ਕੋਈ ਬੱਚਾ ਨਹੀਂ ਹੈਗਾ ਕੋਈ ਔਲਾਦ ਦਾ ਸੁੱਖ ਵੀ ਨਹੀਂ ਮਿਲਿਆ ਬਾਈ ਨੂੰ ਔਲਾਦ ਵੀ ਹੈ ਨਹੀਂ ਉਹਨਾਂ ਦੇ ਕੋਲੇ ਦੋਨੋਂ ਜੀ ਇੱਕ ਦੂਜੇ ਦਾ ਸਹਾਰਾ ਨੇ ਘਰ ਦੇ ਵਿੱਚ ਕੋਈ ਔਲਾਦ ਨਹੀਂ ਦੋਨੋਂ ਜੀ ਇੱਕ ਦੂਜੇ ਦਾ ਸਹਾਰਾ ਨੇ ਤੇ ਇਹਨਾਂ ਦਾ ਜਿਹੜਾ ਸਹਾਰਾ ਟੁੱਟ ਨਾ ਦੇਓ ਇਸ ਭੈਣ ਦਾ ਸਹਾਰਾ ਟੁੱਟ ਨਾ ਦੇਓ ਇਨੂੰ ਬਹੁਤ ਜ਼ਿਆਦੇ ਪੈਸਿਆਂ ਦੀ ਲੋੜ ਹੈ ਜਿਹੜਾ ਖਰਚਾ ਹੈ ਉਹ 3.5 ਲੱਖ ਰੁਪਏ ਦਾ ਖਰਚਾ ਹੈ ਤੇ ਅੱਜ ਦੇ ਜਿਹੜੇ ਹਾਲਾਤ ਨੇ ਤੁਸੀਂ ਦੱਸ ਰਹੇ ਸੀ ਵੀ ਅੱਜ ਘਰੇ ਆਟਾ ਵੀ ਹੈ ਨਹੀਂਗਾ ਸੋਚਿਆ ਸੀ ਭੈਣੇ ਕਦੇ ਇਲਾਜ ਵਿੱਚ ਚਲੇ ਗਿਆ ਜੋ ਵੀ ਇਹਨਾਂ ਨੇ ਕੀਤਾ ਸਾਰਾ ਕੁਝ ਇਹਨਾਂ ਨੇ ਇਲਾਜ ਵਿੱਚ ਚਲੇ ਭੈਣੇ ਸੋਚਿਆ ਸੀ ਕਦੇ ਇਹ ਵੀ ਸਮਾ ਆ ਸਕਦਾ ਇੱਕ ਲੱਖਪਤੀ ਬੰਦਾ ਅੱਜ ਰੋਡ ਤੇ ਆਇਆ ਹੋਇਆ ਕਦੇ ਇਦਾਂ ਦਾ ਸੋਚਿਆ ਨਹੀਂ ਸਿਰਫ ਇੱਕ ਬਿਮਾਰੀ ਦੇ ਕਰਕੇ ਵੀ ਇੱਕ ਬਿਮਾਰੀ ਸਿਰਫ ਇਹ ਲਾ ਜੀ ਕਿ ਕਿ ਸੰਡਿੰਗੋਂ ਪੈਸਾ ਨਹੀਂ ਹੈ ਮੇਰੇ ਇਲਾਜ ਨਹੀਂ ਹੋ ਸਕਦਾ ਤੁਕਾਰ ਨੇ ਅਚਲ ਮੈਨੂੰ ਮੈਨੇ ਡਾਕਟਰ ਕਹਿੰਸੇ ਨੇ ਵੀ ਠੀਕ ਹੋ ਜਾਣਗੇ ਸੰਗਤ ਮਤਲਬ ਹਾਂਜੀ ਉਹ ਕਹਿੰਦੇ ਕਿ 3 3.5 ਲੱਖ ਦਾ ਖਰਚਾ ਹੈਗਾ ਫਿਰ ਮੈਂ ਕਿੱਥੋਂ ਕਰਾਂ ਮੈਂ ਨਹੀਂ ਕਰ ਸਕਦੀ ਇਸ ਕਰਕੇ ਹੋ ਸਕਦੇ ਹਾਂਜੀ ਠੀਕ ਹੋ ਸਕਦੇ ਆ ਜੇ ਕੋਈ ਮਦਦ ਕਰ ਦੇਵੇ ਥੱਲੇ ਵੀਰ ਦੇ ਸਿਰਫ 2 ਡੈਲਸਸ ਹੋਏ ਆ ਹਾਲੇ ਆਪਾਂ ਉਹਨੂੰ ਬਚਾ ਸਕਦੇ ਹਾਂ ਉਹਨੂੰ ਨਵੀਂ ਜ਼ਿੰਦਗੀ ਦੇ ਸਕਦੇ ਹਾਂ ਟੀਵੀ ਦੀ ਦਵਾਈ ਚੱਲੂਗੀ ਟੀਵੀ ਨਾਲ ਠੀਕ ਹੋ ਜਾਊਗਾ ਪਰ ਉਹਨੂੰ ਇਲਾਜ ਪੂਰਾ ਵਧੀਆ ਚਾਹੀਦਾ ਤੇ ਪੂਰੇ ਵਧੀਆ ਇਲਾਜ ਦੇ ਲਈ ਪੈਸੇ ਬਹੁਤ ਲੱਗਨੇ ਨੇ ਤੇ ਉਹ ਪੈਸੇ ਕਿੱਦਾਂ ਸੰਭਵ ਹੋ ਸਕਦੇ ਆ ਜੇ ਤੁਸੀਂ ਵੀਡੀਓ ਨੂੰ ਸ਼ੇਅਰ ਕਰਦੋਂਗੇ ਤੇ ਬਾਈ ਦੀ ਮਦਦ ਦੇ ਲਈ ਅੱਗੇ ਜ਼ਰੂਰ ਆਓ ਇਹਦੀ ਮਦਦ ਦੇ ਲਈ ਇਹਦੇ ਸਿਰ ਤੇ ਹੱਥ ਜ਼ਰੂਰ ਰੱਖ ਦਿਓ ਵੀ ਤਾਂ ਕਿ ਆਪਦੇ ਆਪਦੇ ਜਿਹੜੇ ਪਤੀ ਦਾ ਜਿਹੜਾ ਇਲਾਜ ਕਰਵਾ ਸਕੇ ਤੇ ਉਹਦੀ ਜ਼ਿੰਦਗੀ ਜਿਹੜੀ ਵਾਪਸ ਲੈ ਆਵੇ ਕਿਉਂਕਿ ਉਹ ਵੀਰ ਹੁਣ ਜਿਉਣ ਦੀਆਂ ਸਾਰੀਆਂ ਜਿਹੜੀਆਂ ਉਹ ਆਪਦੀਆਂ ਉਮੀਦਾਂ ਉਹ ਖੋਹ ਬੈਠਾ ਕਿਉਂਕਿ ਉਹਨੂੰ ਪਤਾ ਹੁਣ ਮੇਰੇ ਕੋਲੇ ਪੈਸਾ ਮੁੱਕ ਗਿਆ ਪਰ ਜਦੋਂ ਉਮੀਦ ਖਤਮ ਹੋ ਜਾਂਦੀ ਹੈ ਉਦੋਂ ਵਾਹਿਗੁਰੂ ਸਾਥ ਦਿੰਦਾ ਹੈ ਉਦੋਂ ਸੰਗਤ ਸਾਥ ਦਿੰਦੀ ਹੈ ਉਹਦੀ ਉਮੀਦ ਜਗਾ ਦਿਓ ਜਿਉਣ ਦੀ ਕਿਉਂਕਿ ਉਹ ਆਪਦੀ ਉਮੀਦ ਪੂਰੀ ਤਰ੍ਹਾਂ ਖਤਮ ਕਰੀ ਬੈਠਾ ਹੱਥ ਜੋੜ ਬੇਨਤੀ ਹੈ ਭਾਈ ਮਦਦ ਦੇ ਲਈ ਅੱਗੇ ਜਰੂਰ ਆਇਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ ਸਾਰਿਆਂ ਦਾ ਬੜਾ ਧੰਨਵਾਦ ਸਾਰਿਆਂ